ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ mika sunam aala। ਫਿਰ ਖੜ੍ਹੇ ਸੀ ਜੀ ਆਪਣੀ ਪ੍ਰਾਚੀਨ ਹਨਾ ਉਰੇ ਰਾਮਲੀਲਾ, ਜਿਹਨੂੰ ਬੱਲੀ ਵਾਲੀ ਰਾਮਲੀਲਾ ਕਹਿੰਦੇ ਨੇ। ਆਜੋ ਗੱਲਬਾਤ ਕਰਦੇ ਹਾਂ ਫਿਰ ਸਾਰੇ ਸਾਥੀਆਂ ਨਾਲ। ਸਤਿ ਸ਼੍ਰੀ ਅਕਾਲ ਜੀ। ਕੀ ਨਾਮ ਹੈ ਜੀ ਆਪਣਾ?
ਰਾਜੀਵ ਕੁਮਾਰ ਮਿੰਟਾ।
ਅੱਛਾ ਜੀ, ਤੇ ਪਹਿਲੀ ਗੱਲ ਤਾਂ ਇਹੀ ਹੈ ਜੀ, ਜਿਵੇਂ ਆਪਣੀ ਇਹ ਰਾਮਲੀਲਾ ਹੈ ਜੀ, ਬੱਲੀ ਵਾਲੀ ਨਾਮ ਤੋਂ ਮਸ਼ਹੂਰ ਹੈ, ਤਾਂ ਉਹਦਾ ਕਾਰਨ ਕੀ ਹੈ ਜੀ?
ਸਭ ਤੋਂ ਪਹਿਲਾਂ ਤਾਂ ਮੈਂ ਸ਼ਹਿਰ ਨਿਵਾਸੀਆਂ ਨੂੰ ਨਵਰਾਤਰੇ ਦੀਆਂ ਤੇ ਦੁਸਹਿਰੇ ਦੀਆਂ ਬਹੁਤ ਬਹੁਤ ਵਧਾਈ ਦਿੰਦਾ। ਭਗਵਾਨ ਰਾਮ ਜੀ ਦਾ, ਮਾਤਾ ਸ਼ੇਰਾਂ ਵਾਲੀ ਦਾ ਆਸ਼ੀਰਵਾਦ ਹਰ ਪਰਿਵਾਰ ਤੇ ਬਣਿਆ ਰਹੇ। ਜਿੱਥੇ ਤੱਕ ਸਾਡੇ ਕਲੱਬ ਦਾ ਸਵਾਲ ਹੈ, ਇਸ ਦਾ ਨਾਮ ਸ੍ਰੀ ਸਨਾਤਨ ਧਰਮ ਰਾਮਲੀਲਾ ਕਲੱਬ, ਯਾਨੀ ਕਿ ਬੱਲੀ ਵਾਲੀ ਰਾਮਲੀਲਾ। ਬੱਲੀ ਵਾਲੀ ਰਾਮਲੀਲਾ ਇਹ ਕਿਉਂ ਕਹੀ ਜਾਂਦੀ ਹੈ ਕਿ ਜਿਹੜਾ ਇਹਦਾ ਨੀਂਹ ਪੱਥਰ ਸੀ, ਉਹ ਸੇਠ ਬੱਲੀ ਮਾਲੀ ਜੀ ਨੇ ਰੱਖਿਆ ਸੀਗਾ। ਉਹ ਇੰਨੀ ਪ੍ਰਚਲਿਤ ਹੋਈ ਕਿ ਸ੍ਰੀ ਸਨਾਤਨ ਧਰਮ ਰਾਮਲੀਲਾ ਕਲੱਬ ਦੇ ਨਾਲ ਨਾਲ ਉਹਨਾਂ ਦਾ ਨਾਮ ਹੀ ਪੱਕ ਗਿਆ। ਇਸ ਕਰਕੇ ਹੁਣ ਬੱਲੀ ਵਾਲੀ ਰਾਮਲੀਲਾ ਦੇ ਨਾਮ ਤੇ ਸਾਡਾ ਕਲੱਬ ਮਸ਼ਹੂਰ ਹੈ ਤੇ ਬਹੁਤ ਜ਼ਿਆਦਾ ਮਸ਼ਹੂਰ ਹੋਇਆ ਹੈ। ਪੰਜਾਬ ਦੇ ਵਿੱਚ ਇਹ ਕਲੱਬ ਬਹੁਤ ਮਸ਼ਹੂਰ ਹੈ, ਸ੍ਰੀ ਸਨਾਤਨ ਧਰਮ ਰਾਮਲੀਲਾ ਕਲੱਬ, ਯਾਨੀ ਕਿ ਬੱਲੀ ਵਾਲੀ। ਅਗਰ ਅਸੀਂ ਨਾ ਕਹੀਏ ਤਾਂ ਸਾਡੇ ਕਲੱਬ ਦਾ ਨਾਮ ਅਧੂਰਾ ਰਹਿ ਜਾਂਦਾ ਹੈ। ਜਿੱਥੇ ਤੱਕ ਸਵਾਲ ਹੈ, ਸਾਨੂੰ 75 ਸਾਲ ਹੋ ਗਏ ਰਾਮਲੀਲਾ ਕਰਦਿਆਂ ਨੂੰ। ਇਸ ਵਕਤ ਸਾਡਾ 76ਵਾਂ ਸਾਲ ਹੈ ਜੋ ਕਿ ਰਾਮਲੀਲਾ ਦਾ ਉਤਸਵ ਮਨਾਇਆ ਜਾ ਰਿਹਾ ਹੈ। ਸਾਰੇ ਪਾਤਰ ਇੱਥੇ ਹਰ ਪ੍ਰਕਾਰ ਦੇ ਸਾਡੇ ਲਈ ਪਾਤਰ ਨੇ, ਅਲੱਗ-ਅਲੱਗ ਜਾਤੀਆਂ ਤੋਂ, ਹਿੰਦੂ, ਮੁਸਲਿਮ, ਸਿੱਖ, ਸਾਰੇ ਜਣੇ ਅਸੀਂ ਇਕੱਠੇ ਹੋ ਕੇ ਭਗਵਾਨ ਰਾਮ ਦੀ ਲੀਲਾ ਜੋ ਹੈ ਮਰਿਆਦਾ ਦੇ ਵਿੱਚ ਰਹਿ ਕੇ ਅਸੀਂ ਖੇਲਦੇ ਹਾਂ। ਉਰੇ ਕੋਈ ਅਸ਼ਲੀਲਤਾ ਨਹੀਂ ਪਰੋਸੀ ਜਾਂਦੀ। ਸਾਡਾ ਮਕਸਦ ਇਹੀ ਹੈ ਕਿ ਜਿਹੜੀ ਯੂਥ ਹੈ, ਆਉਣ ਵਾਲੀ ਜਨਰੇਸ਼ਨ ਹੈ, ਰਮਾਇਣ ਬਾਰੇ ਨੌਲੇਜ ਹੋਵੇ, ਅੰਗਦ ਕੌਣ ਸੀ, ਨਲ ਨੀਲ ਕੌਣ ਸੀ, ਜਾਮਾਵੰਤ ਜੀ ਕੌਣ ਸੀ, ਸਾਡੇ ਬੱਚਿਆਂ ਨੂੰ ਵੀ ਇਸ ਗੱਲ ਦਾ ਗਿਆਨ ਹੋਣਾ ਚਾਹੀਦਾ ਹੈ। ਤੇ ਬਹੁਤ ਹੀ ਸੁੰਦਰ ਢੰਗ ਦੇ ਨਾਲ ਸਾਡਾ ਪ੍ਰਯਾਸ ਰਹਿੰਦਾ ਹੈ। ਹਰ ਸਾਲ ਅਸੀਂ ਵਧੀਆ ਤੋਂ ਵਧੀਆ ਲੀਲਾ ਲੋਕਾਂ ਦੇ ਸਹਿਯੋਗ ਨਾਲ, ਸ਼ਹਿਰ ਨਿਵਾਸੀਆਂ ਦੇ ਸਹਿਯੋਗ ਨਾਲ ਅਸੀਂ ਰਾਮਲੀਲਾ ਦਿਖਾਉਂਦੇ ਹਾਂ।
ਤੇ ਮੇਨ ਮੇਨ ਸੀਨ ਆਪਣਾ ਕਿਹੜਾ ਹੁੰਦਾ ਜੀ, ਜਿਵੇਂ ਪੂਰਾ
ਮੇਨ ਸੀਨ ਤਾਂ ਵੈਸੇ ਸਾਰੇ ਨੇ ਜੀ, ਸੀਨ ਤਾਂ ਮਤਲਬ ਕਿ ਸਾਰੇ ਵਧੀਆ ਹੁੰਦੇ ਨੇ, ਲੇਕਿਨ ਜਿਹੜੇ ਮੇਨ ਮੇਨ ਸੀਨ ਨੇ, ਜਿਸ ਤਰ੍ਹਾਂ ਪਹਿਲੇ ਦਿਨ ਰਾਵਣ ਵੇਦਵਤੀ ਸੰਵਾਦ ਸਾਡਾ ਦੇਖਣ ਯੋਗ ਹੁੰਦਾ ਹੈ, ਦੂਸਰੇ ਦਿਨ ਤਾੜਕਾ ਵਧ, ਉਹ ਪੂਰਾ ਮਸ਼ਹੂਰ ਹੈ, ਉਹ ਦੇਖਣ ਯੋਗ ਹੁੰਦਾ ਹੈ। ਫਿਰ ਸੀਤਾ ਸਵੰਬਰ ਪਰਸੁਰਾਮ ਲਕਸ਼ਮਣ ਸੰਵਾਦ, ਮਾਮਾ ਮਾਰੀਚ ਦਾ ਸੀਨ ਕਾਫੀ ਪ੍ਰਚਲਿਤ ਹੈ, ਦੇਖਣ ਯੋਗ ਹੁੰਦਾ ਹੈ। ਅਸੀਂ ਪੂਰਾ ਇਹਨਾਂ ਸੀਨਾਂ ਤੇ ਜ਼ੋਰ ਲਾਉਂਦੇ ਹਾਂ, ਦੂਰ ਦੂਰ ਤੋਂ ਪਬਲਿਕ ਇਹ ਦੇਖਣ ਵਾਸਤੇ ਆਉਂਦੀ ਹੈ।
ਤੇ ਦੁਸ਼ਹਿਰੇ ਵਾਲੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਦੁਸ਼ਹਿਰੇ ਦੀ ਗੱਲ ਇਸ ਤਰ੍ਹਾਂ ਜੀ, ਮਤਲਬ ਕਿ ਸ੍ਰੀ ਸਨਾਤਨ ਧਰਮ ਰਾਮਲੀਲਾ ਕਲੱਬ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਚਿਰੰਜੀ ਸ਼ਾਹ ਪੀਰ ਬਾਬਾ ਦੇ ਨਜ਼ਦੀਕ ਜਿਹੜਾ ਗਰਾਊਂਡ ਬਣਿਆ ਨਵਾਂ ਦੁਸਹਿਰਾ ਗਰਾਊਂਡ, ਉੱਥੇ ਹੀ ਸ੍ਰੀ ਸਨਾਤਨ ਧਰਮ ਰਾਮਲੀਲਾ ਕਲੱਬ ਦਾ ਦੁਸਹਿਰੇ ਦਾ ਉਤਸਵ ਮਨਾਇਆ ਜਾਊਗਾ ਅਤੇ ਪਿਛਲੇ ਸਾਲ ਦੀ ਤਰ੍ਹਾਂ ਇਸ ਵਾਰ ਵੀ ਤਿੰਨ ਪੁਤਲੇ, ਰਾਵਣ, ਮੇਘਨਾਥ, ਕੁੰਭਕਰਨ ਜੀ ਦਾ ਪੁਤਲਾ ਉੱਥੇ ਲਗਾਇਆ ਜਾਊਗਾ ਅਤੇ ਜਿਹੜੀ ਆਤਿਸ਼ਬਾਜ਼ੀ ਹੈ ਉਹ ਬਹੁਤ ਦੇਖਣ ਯੋਗ ਹੋਊਗੀ। ਮੈਂ ਸਾਰੇ ਸ਼ਹਿਰ ਨਿਵਾਸੀਆਂ ਨੂੰ, ਮੇਰੀਆਂ ਮਾਤਾ ਨੂੰ, ਭੈਣਾਂ ਨੂੰ ਇਹ ਅਪੀਲ ਕਰਦਾ ਹਾਂ ਕਿ ਆਪਣੇ ਆਪਣੇ ਬੱਚਿਆਂ ਨੂੰ ਪਰਿਵਾਰ ਸਹਿਤ ਉੱਥੇ ਆਓ ਤੇ ਮੇਲੇ ਦਾ ਆਨੰਦ ਲਓ।
ਸਤਿ ਸ਼੍ਰੀ ਅਕਾਲ ਸਵਾਮੀ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਤੁਸੀਂ ਦੱਸੋ ਫਿਰ ਵੀ ਜਿਹੜੇ ਪੁਰਾਣੇ ਪਾਤਰ ਨੇ ਹਨਾ, ਤੁਹਾਡਾ ਕੋਈ ਸਾਥੀ ਹੈ ਜਿਵੇਂ ਇੱਥੇ ਕੰਮ ਕਰ ਰਿਹਾ ਜਾਂ ਨਵੇਂ ਆ ਗਏ ਸਾਰੇ ਜੀ?
ਸਾਰੇ ਇਸ ਟਾਈਮ ਨਵੇਂ ਆ, ਪੁਰਾਣੇ ਸਾਡੇ ਸਾਥੀ ਤਾਂ ਦੋ ਤਿੰਨ ਕੁ ਰਹਿ ਗਏ।
ਠੀਕ ਹੈ।
ਮੇਰੇ ਜੋੜ ਦੇ, ਇਹ ਸਭ ਨਵੇਂ ਆ ਇਸ ਟਾਈਮ। ਅਸੀਂ ਕੋਈ ਮਰਿਆਦਾ ਪੁਰਸ਼ੋਤਮ ਰਾਮ ਦਾ ਹੈ, ਅਸੀਂ ਮਰਿਆਦਾ ਤੋੜ ਕੇ ਰਾਮ ਦਾ ਨਹੀਂ ਕਰ ਸਕਦੇ। ਅਸੀਂ ਇੱਕ ਨਰਾਤੇ ਤੇ ਪਹਿਲਾਂ ਨਹੀਂ ਸ਼ਿਕਾਰ ਕਰ ਸਕਦੇ। ਅੱਜ ਪਹਿਲਾ ਨਰਾਤਾ, ਮੈਂ ਪਹਿਲੇ ਨਰਾਤੇ ਦੇ ਸ਼ਹਿਰ ਨਿਵਾਸੀਆਂ ਨੂੰ ਸਭ ਨੂੰ ਵਧਾਈਆਂ ਦਿੰਦਾ। ਅਸੀਂ ਮੰਤਰੀ ਸਾਹਿਬ ਦਾ ਵੀ ਧੰਨਵਾਦ ਕਰਦੇ ਹਾਂ ਬਹੁਤ ਜ਼ਿਆਦਾ, ਔਰ ਅਸੀਂ ਸਾਡੇ ਪ੍ਰਧਾਨ ਮਨਜੀਤ ਸਿੰਘ ਕਾਕਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਹੜਾ ਮੂਹਰੇ ਹੋ ਕੇ ਕੰਮ ਕਰ ਰਿਹਾ। ਬਿੱਟੂ ਹੋਰੀ ਸਾਰੇ, ਸਾਡੇ ਕਾਲਾ ਜੀ, ਸਾਡੇ ਬੰਟੀ ਜੀ, ਜਿਤਨੇ ਵੀ ਹੈ ਸਾਰੇ ਕਲੱਬ ਦੇ ਪਾਤਰ ਜਾਂ ਮੈਂਬਰ ਜਾਂ ਕਮੇਟੀ ਦੇ ਮੈਂਬਰ, ਮੈਂ ਸਾਰਿਆਂ ਦਾ ਹੀ ਧੰਨਵਾਦ ਕਰਦਾ। ਬੋਲ ਸਿਆਪਤੀ ਰਾਮਚੰਦਰ ਮਹਾਰਾਜ ਕੀ ਜੈ।